ਮੁਰਤਜ਼ਾ ਹੁਸੈਨ ਨੇ, ਡ੍ਰੌਪ ਡ੍ਰੌਪ ਸਾਈਟ ਨਿਊਜ਼ ਦੇ ਐਡੀਟਰ ਨੇ, ਉਹ ਕਹਿੰਦੇ ਨੇ ਕਿ ਜਿਹੜਾ ਐਸ ਚਾਰ ਸੌ ਨੂੰ ਤਬਾਹ ਕਰਨ ਦੀ ਪਾਕਿਸਤਾਨ ਦੇ ਫੌਜੀ ਅਧਿਕਾਰੀਆਂ ਤੇ ਪਾਕਿਸਤਾਨ ਦੇ ਡਿਫੈਂਸ ਮਿਨਿਸਟਰ ਦੀ ਸਟੇਟਮੈਂਟ ਹੈ ਨਾ, ਉਹਦੇ ਤੋਂ ਬਾਅਦ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਉਹ ਜਿਹੜਾ ਤਬਾਹ ਹੋਇਆ ਐਸ ਚਾਰ ਸੌ ਆ, ਉਹਦਾ ਜਿਹੜਾ ਠੀਕ ਵਾਲਾ ਪਾਸਾ ਉਧਰ ਫੋਟੋ ਖਿਚਾ ਕੇ ਇਹ ਦੱਸਿਆ ਲੋਕਾਂ ਨੂੰ ਕਿ ਨਹੀਂ ਨਹੀਂ, ਸਾਰਾ ਕੁਝ ਠੀਕ ਹੈ। ਸੋ ਇਹਦੇ 'ਚ ਇਹ ਗੱਲ ਆ ਵੀ ਜੇ ਇਹ ਗੱਲ ਸੱਚੀ ਆ, ਅਸ- ਅਸੀਂ ਚਲੋ ਮੰਨ ਲੈਂਦੇ ਆ ਕਿ ਹੋ ਸਕਦਾ ਠੀਕ ਹੋਵੇ, ਪਰ ਮੁਰਤਜ਼ਾ ਹੁਸੈਨ ਕਹਿੰਦੇ ਨੇ ਕਿ ਜੇ ਇਹ ਗੱਲ ਸੱਚੀ ਸੱਚ ਮੰਨ ਲਈਏ ਕਿ ਪਾਕਿਸਤਾਨ ਨੇ ਭਾਰਤ ਦਾ ਇੱਕ ਐਸ ਚਾਰ ਸੌ ਜਿਹੜਾ ਸਰਫੇਸ ਟੂ ਸਰਫੇਸ ਅਟੈਕ ਕਰਨ ਵਾਲਾ ਜਾਂ air to surface attack missile ਨਾਲ ਅਟੈਕ ਕਰਨ ਵਾਲਾ ਜਿਹੜਾ ਅ, ਉਹ- ਉਹ ਹੁੰਦਾ ਹਮਲਾਵਰ ਰੁੱਖ, ਜੇ ਉਹਨਾਂ ਨੂੰ ਬਚਾਉਣ ਲਈ ਜਿਹੜਾ ਐਸ ਚਾਰ ਸੌ ਜਿਹੜਾ ਇਕਵਿਪਮੈਂਟ ਹੈ, ਜਿਹੜਾ ਡੇਢ ਬਿਲੀਅਨ ਡਾਲਰ ਦੀ ਜਿਹਦੀ ਕੀਮਤ ਆ, ਜੇ ਇਹਨੂੰ ਸੱਚ ਮੰਨ ਲਈਏ ਕਿ ਉਹ ਪਾਕਿਸਤਾਨ ਨੇ ਤੋੜਿਆ, ਤਾਂ ਇਹ ਅੱਜ ਦੀ ਤਰੀਕ ਦੇ ਵਿੱਚ ਮੰਨਣਾ ਪਏਗਾ ਕਿ ਦੱਖਣ ਏਸ਼ੀਆ ਦੇ ਵਿੱਚ ਜਿਹੜੇ ਅਸਮਾਨ ਨੇ, ਉਹਨਾਂ ਤੇ ਪਾਕਿਸਤਾਨ ਦੀ ਸਰਦਾਰੀ ਹੈ। ਉਹ ਇਹ ਗੱਲ ਹਿੱਕ ਠੋਕ ਕੇ ਕਹਿ ਰਿਹਾ ਕਿ ਹੁਣ ਪਹਿਲਾਂ ਵਾਲੇ ਦਿਨ ਪਾਕਿਸਤਾਨ ਲਈ ਨਹੀਂ ਰਹੇ ਤੇ ਭਾਰਤ ਨੇ ਪਾਕਿਸਤਾਨ ਨੂੰ ਉਹਨਾਂ ਅਸਮਾਨਾਂ ਦਾ ਸਰਦਾਰ ਬਣਨ ਦੇ ਲਈ, ਮੁਖੀ ਬਣਨ ਦੇ ਲਈ ਇੱਕ ਤਰੀਕੇ ਨਾਲ ਆਪ ਕੰਮ ਕੀਤਾ।